ਕੂੜੁ ਸੋਇਨਾ ਕੂੜੁ ਰੂਪਾ ਕੂੜੁ ਪੈਨਣਹਾਰ।
ਹੁਣ ਸੋਨਾ ਵੀ ਕੂੜ ਹੈ, ਚਾਂਦੀ ਵੀ ਕੂੜ ਹੈ। ਜਿੱਥੇ ਜਾ ਕੇ ਸੱਚ ਦਾ ਪ੍ਰਚਾਰ ਕਰਨਾ ਸੀ ਨਾ, ਸੱਚ ਪ੍ਰਗਟ ਕਰਨਾ ਸੀ, ਉੱਥੇ ਕੂੜ ਦਾ ਪੱਤਰਾ ਚਾੜਤਾ ਸੋਨੇ ਦਾ, ਉੱਥੇ ਵੀ ਕੂੜ ਦਾ ਪੱਤਰਾ ਚਾੜਤਾ। ਸੱਚ ਉੱਥੋਂ ਕਿਵੇਂ ਪ੍ਰਗਟ ਕਰਦਾ? ਪੱਤਰਾ ਦਾ ਕੂੜ ਦਾ ਚਾੜਤਾ ਉੱਥੇ, ਤੁਸੀਂ ਪ੍ਰਗਟ ਉਹ ਸੱਚ ਕਰਨਾ ਸੀ। ਉਹ ਸੋਨੇ ਨੂੰ ਤਾਂ ਕੂੜ ਕਹਿੰਦੇ ਨੇ, ਉਹ ਤਾਂ ਪੱਤਰਾ ਇੱਥੇ ਤਾਂ ਬਚਾ ਲੈਂਦੇ ਨਾ ਚਾੜਦੇ। ਇੱਥੇ ਤਾਂ ਦਰਖਤ ਹੁੰਦੇ ਉਹੀ ਚੰਗੇ ਸੀ, ਦਰਖਤਾਂ ਨੂੰ ਕੂੜ ਨਹੀਂ ਕਿਹਾ ਹੋਇਆ ਇੱਥੇ, ਮਾੜੀ ਮੰਦਰ ਨੂੰ ਕੂੜ ਕਿਹਾ ਹੋਇਆ। ਗੁਰਮਤਿ ਦਾ ਪ੍ਰਚਾਰ ਚੰਗਾ ਸਾਰਿਆਂ ਨਾਲੋਂ ਵਧੀਆ ਦਰਖਤਾਂ ਥੱਲੇ ਹੁੰਦਾ, ਕਿਉਂ ਕੁਦਰਤ ਹੈ ਉੱਥੇ, ਸਿੱਧੀ ਨੇਚਰ ਹੈ ਉੱਥੇ। ਇੱਕ ਮਕਾਨ ਵੀ ਅਨਨੈਚੁਰਲ ਚੀਜ਼ ਹੈ, ਚਾਹੇ ਝੌਂਪੜੀ ਵੀ ਉਹ ਵੀ ਅਨਨੈਚੁਰਲ ਚੀਜ਼ ਹੈ। ਇਹ ਆਦਮੀ ਨੇ ਬਣਾਈ ਹੈ ਨਾ, ਛੇੜਛਾੜ ਕਰਕੇ ਕੁਦਰਤ ਨੂੰ ਬਣਾਈ ਹੈ ਨਾ। ਕੁਦਰਤ ਨੂੰ ਸਮਝਣਾ ਹੈ, ਜੇ ਕੁਦਰਤ ਵਿੱਚੋਂ ਜੇ ਕਾਦਰ ਦਾ ਦਰਸ਼ਨ ਕਰਨਾ ਹੈ ਤਾਂ ਕੁਦਰਤ ਉੱਥੇ ਡਾਇਰੈਕਟ ਚਾਹੀਦੀ ਹੈ ਤੁਹਾਡੇ ਤੱਕ। ਜੇ ਕੁਦਰਤ ਵਿੱਚੋਂ ਕਾਦਰ ਨੂੰ ਦੇਖਣਾ ਹੈ ਤਾਂ ਉੱਥੇ ਤਾਂ ਕੁਦਰਤ ਚਾਹੀਦੀ ਸੀ, ਤੁਸੀਂ ਤਾਂ ਸਾਰਾ ਮਾਹੌਲ ਹੀ ਗੈਰ ਕੁਦਰਤੀ ਕਰਤਾ ਉੱਥੇ, ਸਭ ਕੁਝ ਗੈਰ ਕੁਦਰਤੀ ਹੈ। ਜੋ ਉੱਥੇ ਰੱਖਿਆ ਸਜਾਵਟ ਸਭ ਗੈਰ ਗੈਰ ਕੁਦਰਤੀ। ਧਿਆਨ ਤਾਂ ਗੈਰ ਕੁਦਰਤੀ ਬਣਾਤਾ ਤੁਸੀਂ ਆਦਮੀ, ਗੈਰ ਕੁਦਰਤੀ ਚੀਜ਼ਾਂ ਨਾਲ ਜੋੜ ਰੱਖਤੀਆਂ ਉੱਥੇ। ਜੋੜਨਾ ਸੀ ਕੁਦਰਤ ਨਾਲ, ਲੱਭਣਾ ਸੀ ਕੁਦਰਤ ਵਿੱਚੋਂ। ਹੁਣ ਉਹ ਜਿਹੜੇ ਗਮਲੇ ਬਣਾਏ ਨੇ ਉਹ ਜਾਂ ਕੀ ਲੱਭੋਗੇ? ਫੁੱਲ ਵੀ ਤੋੜ ਕੇ ਰੱਖਤੇ ਉੱਥੇ। ਜਿੰਨਾ ਚਿਰ ਜੁੜੇ ਹੋਏ ਸੀ ਫੁੱਲ ਟਾਹਣੀ ਦੇ ਨਾਲ, ਓਨਾ ਚਿਰ ਕੁਦਰਤ ਸੀ ਉਹ, ਜਾਂ ਤੋੜ ਤੇ ਗੈਰ ਕੁਦਰਤੀ ਬਣ ਗਏ, ਕੁਦਰਤ ਰਹੀ ਨਾ ਫਿਰ। ਇਹੀ ਤਾਂ ਹਟਾਇਆ ਤੇ ਕਬੀਰ ਨੇ, ਪਾਤੀ ਤੋੜੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋੜੇ ਸੋ ਪਾਨ ਨਿਰਜੀਓ। ਉਹੀ ਕੰਮ ਅਸੀਂ ਕਰਨ ਲੱਗੇ, ਇਹ ਵੀ ਪੜ੍ਹੀ ਜਾਂਦੇ ਆ, ਕੰਮ ਵੀ ਉਹੀ ਕਰੀ ਜਾਂਦੇ ਆ। ਦੇਖੋ ਪੜ੍ਹਦੇ ਕੀ ਨੇ ਤੇ ਕਰਦੇ ਕੀ ਨੇ, ਤੇ ਦੂਜੇ ਨੂੰ ਕਹਿਣ ਜੋਗੇ ਕਿਵੇਂ ਰਹਿ ਗਏ ਹੁਣ? ਦੂਜੇ ਨੂੰ ਕਹਿਣ ਜੋਗੇ ਕਿਵੇਂ ਰਹਿ ਗਏ? ਸਭ ਕੁਝ ਉਹ ਕਰ ਲਿਆ ਜਿਹਤੇ ਹਟਾਇਆ ਸੀ, ਤੇ ਫਿਰ ਪੱਲੇ ਕੀ ਪੈਣਾ ਸੀ? ਪੱਲੇ ਕੀ ਪੈਣਾ ਸੀ? ਸਿੱਖੀ ਦਾ ਅਸੀਂ ਆਪੇ ਨਸ਼ਟ ਕਰ ਲਈ, ਤੱਤ ਤਾਂ ਆਪੇ ਨਸ਼ਟ ਕਰ ਲਿਆ। ਉਹ ਸਾਰੀਆਂ ਬਾਉਂਡਰੀਆਂ ਪਾਰ ਕਰ ਗਏ ਜਿਹੜੀਆਂ ਸਾਨੂੰ ਕਿਹਾ ਸੀ ਵੀ ਇਹ ਬਾਉਂਡਰੀ ਪਾਰ ਨਹੀਂ ਕਰਨੀ, ਕੋਈ ਬਾਉਂਡਰੀ ਨਹੀਂ ਛੱਡੀ ਅਸੀਂ ਪੱਲੇ ਤੇ।
ਜਿਹੜੀਆਂ ਮੱਤਾਂ ਦੂਜੀਆਂ ਬਾਉਂਡਰੀ ਪਾਰ ਕਰਦੀਆਂ ਸੀ ਨਾ, ਉਹਨਾਂ ਨੂੰ ਕਿਹਾ ਸੀ ਬਾਉਂਡਰੀ ਨਹੀਂ ਪਾਰ ਕਰਨੀ, ਉਹ ਅਸੀਂ ਵੀ ਪਾਰ ਕਰ ਲਈ। ਅਸੀਂ ਉਹਨਾਂ ਨੂੰ ਕੀ ਕਹੀਏ? ਹਿੰਦੂ ਬਣਨ ਦਾ ਕਾਰਨ ਇਹ ਹੈ, ਉਹ ਕੰਮ ਸਾਰੇ ਅਸੀਂ ਕਰਦੇ ਹਾਂ ਜਿਹੜੇ ਉਹ ਕਰਦੇ, ਜਿਹੜੇ ਵਿਵਰਚਿਤ ਸੀ ਕੰਮ ਗੁਰਬਾਣੀ ਵਿੱਚ, ਜਿਨ੍ਹਾਂ ਨੂੰ ਕਿਹਾ ਸੀ ਨਹੀਂ ਕਰਨੇ, ਉਹਦਾ ਅਸੀਂ ਕਰਨ ਲੱਗੇ ਸਾਰੇ। ਤੇ ਫਿਰ ਮੱਤ ਕਿੱਥੋਂ ਰਹਿਣੀ ਸੀ? ਸਾਰੀਆਂ ਲਕੀਰਾਂ ਅਸੀਂ ਮਿਟਾਤੀਆਂ ਟੱਪ ਕੇ। ਹੋਲੀ ਮਾਲਣੀ ਹੈ ਉਹ, ਸਤਿਗੁਰ ਜਾਗਤਾ ਹੈ ਦਿਓ। ਜੇ ਸਤਿਗੁਰ ਨੂੰ ਜਾਗਤ ਜੋਤ ਮੰਨਦੇ ਤਾਂ ਦੂਈ ਜੋਤ ਬਾਲਣ ਦੀ ਲੋੜ ਨਹੀਂ ਸੀ। ਦੂਈ ਜੋਤ ਕਿਉਂ ਜਾਲੀ ਹੈ ਘਿਓ ਦੀ? ਸਤਿਗੁਰ ਨੂੰ ਜਾਗਤ ਜੋਤ ਨਹੀਂ ਮੰਨੇ। ਉਹ ਜੋਤ ਨੇ ਹੁਣ ਦੂਈ ਜੋਤ ਜਿਹੜੀ ਸੀ ਅਸਲ ਜੋਤ ਸੀ, ਇਹ ਗਿਆਨ ਦੀ ਜੋਤ ਸੀ, ਉਹਦੀ ਲੋੜ ਹੀ ਨਹੀਂ ਰਹੀ। ਉਹੀ ਜੋਤ ਰਹਿ ਗਈ ਜਿਹੜੀ ਜਗਰਾਤੇ 'ਚ ਹੁੰਦੀ ਹੈ। ਜਗਰਾਤੇ ਦੀ ਜੋਤ ਉਹਨਾਂ ਦੇ ਜਗਰਾਤੇ 'ਚ ਹੁੰਦੀ ਹੈ, ਅਸੀਂ ਗੁਰਦੁਆਰੇ 'ਚ ਰੱਖ ਲਈ। ਗੱਲ ਤਾਂ ਇੱਕੋ ਹੀ ਹੈ, ਜੋਤ ਤਾਂ ਉਹੀ ਹੈ ਨਾ, ਉਹਦੇ ਖਾਤਰੇ ਘਿਓ ਚੜ੍ਹਦਾ। ਫਤਿਹਗੜ੍ਹ ਸਾਹਿਬ ਕਹਿੰਦੇ ਜੋਤ ਹਟਾਤੀ ਇਹਨਾਂ ਨੇ। ਕਹਿ ਕੂ ਕੇ ਮਿਸਤਰੀਆਂ ਨੇ ਕਿਹਾ, ਹੋਰ ਕਿਹਾ, ਉਹ ਵਿਦਵਾਨਾਂ ਨੇ ਕਿਹਾ ਵੀ ਜੋਤ ਨਹੀਂ ਚਾਹੀਦੀ, ਇਹਨਾਂ ਨੇ ਹਟਾ ਦਿੱਤੀ। ਹੁਣ ਜੋਤ ਨੂੰ ਘਿਓ ਆਉਂਦਾ, ਸੰਗਤ ਚਾੜ੍ਹਦੀ ਹੈ ਜੋਤ ਵਾਸਤੇ। ਇਹਨਾਂ ਨੂੰ ਚਾਰ ਪੰਜ ਛੇ ਪੀਪੇ ਘਿਓ ਦੇ ਵੱਜ ਜਾਂਦੇ ਨੇ। ਕਿਉਂ ਜਲਦਾ ਥੋੜਾ ਆਉਂਦਾ ਜ਼ਿਆਦਾ। ਕਈ ਘਰਾਂ ਦੇ ਦੋ ਦੋ ਕਿਲੋ ਘਿਓ ਜੋਤ ਨੂੰ ਦੇ ਜਾਣਾ, ਪੈਸਾ ਚਾਰ ਚਾਰ ਹੁੰਦੀਆਂ ਨੇ, ਨਾ ਵੀ ਹੋਣ ਕਈ ਮੁੱਲ ਲੈ ਕੇ ਵੀ ਦੇ ਜਾਂਦੇ ਨੇ। ਸ਼ਰਧਾਵਾਨ ਜੋ ਹੋਏ, ਗਿਆਨਵਾਨ ਤਾਂ ਹੈ ਨਹੀਂ ਨਾ। ਸ਼ਰਧਾਵਾਨ ਏਦਾਂ ਹੀ ਕਰਦੇ ਹੁੰਦੇ ਨੇ। ਹੁਣ ਉਹਨਾਂ ਦੇ ਪੰਜ ਸੱਤ ਪੀਪੇ ਘਿਓ ਦੇ ਹੋ ਜਾਂਦੇ ਤੇ ਇੱਕ ਅੱਧਾ ਜਲ ਜਾਣਾ ਮਹੀਨੇ 'ਚ, ਬਾਕੀ ਬਚ ਜਾਣੇ। ਉਹਨਾਂ ਨੇ ਕਿਹਾ ਆਪਾਂ ਤਾਂ ਘਾਟਾ ਪੈਣ ਲੱਗ ਗਿਆ। ਉਹਨਾਂ ਨੇ ਜੋਤ ਫੇਰ ਸ਼ੁਰੂ ਕਰਤੀ ਬਿਨਾਂ ਪੁੱਛੇ ਸਾਰਿਆਂ ਨੂੰ। ਫਿਰ ਉਹਨਾਂ ਪੁੱਛਿਆ ਕੀ ਕਹਿੰਦੇ ਭਾਈ ਪੰਜ ਸੱਤ ਪੀਪੇ ਘਿਓ ਦੇਸੀ ਦੇ ਹੁੰਦੇ ਸੀ, ਸਾਡੇ ਤੋਂ ਬੰਦ ਹੋ ਗਏ। ਹੁਣ ਮਜਬੂਰੀ ਇਹ ਹੈ ਕਿ ਗਲਤ ਜਿਹੜੀ ਚੀਜ਼ ਅਸੀਂ ਸ਼ੁਰੂ ਕਰ ਲੈਂਦੇ ਹਾਂ ਧਰਮ ਦੇ ਵਿੱਚ, ਸ਼ੁਰੂ ਦਾ ਪਤਾ ਨਹੀਂ ਕਿਵੇਂ ਹੋ ਜਾਂਦੀ ਹੈ, ਫਿਰ ਉਹ ਹਟਾਉਣੀ ਬੜੀ ਔਖੀ ਹੋ ਜਾਂਦੀ ਹੈ, ਹਟਾਉਣੀ ਔਖੀ ਹੋ ਜਾਂਦੀ ਹੈ। ਹੁਣ ਜੇ ਤਾਂ ਸੰਗਤ ਨੂੰ ਖੁਸ਼ ਕਰਨਾ ਤੁਸੀਂ, ਫਿਰ ਤਾਂ ਸੰਗਤ ਦੇ ਮਤਲਬ ਦਾ ਪ੍ਰਚਾਰ ਕਰੋ, ਠੀਕ ਹੈ ਨੀ? ਫਿਰ ਤਾਂ ਜੋ ਚਾਹੁੰਦੀ ਹੈ ਸੰਗਤ ਉਹ ਕਰੋ ਪ੍ਰਚਾਰ। ਉਹ ਪ੍ਰਚਾਰ ਗੁਰਮਤਿ ਦਾ ਨਹੀਂ ਹੈ ਜਿਹੜਾ ਸੰਗਤ ਚਾਹੁੰਦੀ ਹੈ।
ਉਹ ਗੁਰਮਤਿ ਦਾ ਪ੍ਰਚਾਰ। ਜਿਹੜਾ ਗੁਰਮਤਿ ਦਾ ਪ੍ਰਚਾਰ ਹੈ ਉਹ ਤਾਂ ਬਹੁਤ ਕੌੜਾ ਹੈ, ਅੰਮ੍ਰਿਤ ਤਾਂ ਕੌੜਾ ਹੈ, ਮਿੱਠਾ ਨਹੀਂ ਹੈ ਅੰਮ੍ਰਿਤ। ਗਲਤ ਆਦਮੀ ਨੇ ਜਿਹੜੇ ਮੂਰਖ ਨੇ ਜਿਹੜੇ ਮਿੱਠਾ ਕਹਿੰਦੇ ਨੇ। ਗੁਰਬਾਣੀ ਕਹਿੰਦੀ ਅੰਮ੍ਰਿਤ ਕੌੜਾ ਵਿਖੇ ਮਿੱਠੀ, ਸੰਸਾਰ ਵਾਸਤੇ ਵਿਖੇ ਮਿੱਠੀ ਹੈ। ਅੰਮ੍ਰਿਤ ਕੌੜਾ ਹੈ ਤੇ ਸੱਚ ਹੈ। ਅੰਮ੍ਰਿਤ ਮਿੱਠਾ ਤਾਂ ਗੁਰਮੁਖਾਂ ਵਾਸਤੇ ਹੈ, ਉਹ ਤਾਂ ਬਾਅਦ ਦੀ ਗੱਲ ਹੈ ਨਾ। ਉਹਨੂੰ ਕੋਈ ਪੁੱਛੇ ਫੀਮ ਕੌੜੀ ਹੁੰਦੀ ਹੈ ਮਿੱਠੀ, ਭਾਈ ਅਮਲੀ ਨੂੰ ਪੁੱਛੇ ਤਾਂ ਕਹਿੰਦਾ ਗੁੜ ਵਰਗੀ ਹੁੰਦੀ ਹੈ, ਗੁੜ ਵਰਗੀ ਨਾ ਮਿੱਠਾ। ਹੁਣ ਜੇ ਆਮ ਆਦਮੀ ਦੇ ਮੂੰਹ 'ਚ ਪਾ ਦੀ, ਉਹ ਕਹਿੰਦਾ ਉਹ ਥੁੱਕੂਗਾ, ਕਹਿੰਦਾ ਅਮਲੀ ਦਾ ਸਦਾਈ ਹੈ, ਮਿੱਠੀ ਕਹਿੰਦਾ ਮਿੱਠੀ ਹੈ, ਮੇਰੇ ਦਾ ਮੂੰਹ ਕੌੜਾ ਕਰਤਾ। ਹੁਣ ਕੌੜੀ ਸਾਰਿਆਂ ਨੂੰ ਲੱਗਦੀ ਹੈ ਫੀਮ, ਹੁੰਦੀ ਉਹ ਕੌੜੀ ਹੈ, ਪਰ ਅਮਲੀ ਨੂੰ ਨਹੀਂ ਕੌੜੀ ਲੱਗਦੀ। ਇਵੇਂ ਜਿਹੜੇ ਨਾਮ ਦੇ ਅਮਲੀ ਨੇ ਗੁਰਮੁਖ ਨੇ, ਉਹਨਾਂ ਨੂੰ ਨਹੀਂ ਕੌੜਾ ਲੱਗਦਾ ਨਾਮ, ਸੰਸਾਰ ਨੂੰ ਕੌੜਾ ਲੱਗਦਾ। ਇਸ ਕਰਕੇ ਭਗਤਾਂ ਤੇ ਸੰਸਾਰੀਆਂ ਉਹਨਾਂ ਦਾ ਸਵਾਦ ਦਾ ਵੀ ਨਹੀਂ ਜੋੜ ਆਉਂਦਾ, ਟੇਸਟ ਵੀ ਉਹਨਾਂ ਦਾ ਹੋਰ ਹੈ, ਉਹਨਾਂ ਦਾ ਹੋਰ ਹੈ, ਜੋੜ ਹੀ ਨਹੀਂ ਆਉਣਾ ਜਾਂ ਕਿਸੇ ਗੱਲ ਦਾ। ਇਹਨਾਂ ਪਰਕਰਮਾਂ ਦਾ ਵੀ ਜੋੜ ਹੈ ਨਹੀਂ, ਬਿਠਾਲਿਆ ਹੋਇਆ ਜੋੜ। ਇਹ ਖੱਬੇ ਪਾਸੇ ਦੀਆਂ ਪਰਕਰਮਾਂ ਕਰਦੇ ਨੇ, ਖਾਲਸੇ ਦੀਆਂ ਸੱਜੇ ਪਾਸੇ ਦੀਆਂ। ਪਰ ਇਹਨਾਂ ਨੇ ਪਰਕਰਮਾਂ ਵੀ ਬਦਲ ਕੇ ਸੱਜੇ ਪਾਸੇ ਦੀਆਂ ਕਰ ਲਈਆਂ, ਕਿਉਂਕਿ ਹਿੰਦੂ ਪੱਕੇ ਨੇ ਨਾ ਵੀ ਇਹ ਫਰਕ ਨਹੀਂ ਰੱਖਣਾ ਅਸੀਂ ਹੁਣ ਬਿਲਕੁਲ। ਜਦ ਭਗਤਾਂ ਤੇ ਸੰਸਾਰੀਆਂ ਜੋੜ ਦਿੱਤੀ, ਸੰਸਾਰੀ ਮੱਤਾਂ ਦੀਆਂ ਜੇ ਖੱਬੇ ਪਾਸੇ ਪਰਕਰਮਾ ਨੇ, ਸਾਡੀਆਂ ਸੱਜੇ ਪਾਸੇ ਕਿਉਂ ਨਹੀਂ? ਜਿਹੜੇ ਸੱਜੇ ਪਾਸੇ ਕਰਦੇ ਨੇ ਉਹ ਸੰਸਾਰੀਆਂ ਨਾਲੋਂ ਵੱਖਰੀ ਹੈ, ਇਹਦਾ ਮਤਲਬ ਹੈ ਵੱਖਰੀਆਂ ਹੀ ਹੋ। ਨਹੀਂ ਤਾਂ ਪੰਕਤੀ ਦਾ ਅਰਥ ਕੀ ਰਹਿ ਗਿਆ? ਭਗਤਾਂ ਤੇ ਸੰਸਾਰੀਆਂ ਅਰਥ ਕੀ ਰਹਿ ਗਿਆ ਇਹਦਾ? ਹੁਣ ਤਾਂ ਇਹੀ ਹੈ ਵੀ ਚੁੱਪ ਕਰ ਜਾਂਦੇ ਨੇ ਸੁਣ ਕੇ, ਉਹ ਜਵਾਬ ਹੀ ਨਹੀਂ ਦਿੰਦੇ। ਪਹਿਲਾਂ ਪੰਡਤ ਜਵਾਬ ਨਹੀਂ ਸੀ ਦਿੰਦਾ, ਹੁਣ ਇਹ ਨਹੀਂ ਦਿੰਦੇ। ਪੰਡਤ ਕਿਸੇ ਗੱਲ ਨੂੰ ਸੁਣ ਕੇ ਜਵਾਬ ਹੀ ਨਹੀਂ ਸੀ ਦਿੰਦਾ, ਚੁੱਪੇ ਕਰ ਜਾਂਦਾ ਸੀ। ਸਾਰੀ ਗੁਰਬਾਣੀ ਸੁਣੀ, ਜਵਾਬ ਹੀ ਨਹੀਂ ਦਿੰਦਾ। ਭਗਤਾਂ ਨੇ ਜੋ ਕੁਝ ਕਿਹਾ ਪੰਡਤ ਨੇ ਜਵਾਬ ਹੀ ਨਹੀਂ ਦਿੱਤਾ। ਜਵਾਬ ਦਿੱਤਾ ਹੁੰਦਾ ਪੰਡਤਾਂ ਕਿਤਾਬਾਂ ਲਿਖੀਆਂ ਹੁੰਦੀਆਂ, ਜਵਾਬ ਆਏ ਹੋਏ ਹੁੰਦੇ। ਅੱਜ ਕੱਲ੍ਹ ਜਵਾਬ ਦੇਣੇ ਜਦੇ ਅਗਲਾ ਕਿਤਾਬ ਛਾਪ ਦਿੰਦਾ ਮੁਕਾਬਲੇ 'ਚ। ਕੋਈ ਜਵਾਬ ਨਹੀਂ ਪੰਡਤ ਨੇ ਦਿੱਤਾ ਹੋਇਆ ਕਿਤੇ ਵੀ, ਕਿਸੇ ਸੰਤ ਨੇ ਨਹੀਂ ਜਵਾਬ ਦਿੱਤਾ ਹੋਇਆ। ਹਾਂ, ਪਰ ਉਹਨੇ ਆਪਣਾ ਰਾਹ ਨਹੀਂ ਛੱਡਿਆ। ਪੰਚਾਇਤ ਦਾ ਕਿਹਾ ਸਰਬੱਤ ਹੈ, ਤਾਲਾ ਆਪਣਾ ਉੱਥੇ ਹੀ ਰੱਖਿਆ, ਜਵਾਬ ਦਿੱਤਾ ਨਾ ਇਸਲਾਮ ਵਾਲਿਆਂ ਨੇ ਜਵਾਬ ਦਿੱਤਾ, ਨਾ ਜੋਗੀ ਨੇ ਜਵਾਬ ਦਿੱਤਾ, ਨਾ ਪੰਡਤ ਨੇ ਜਵਾਬ ਦਿੱਤਾ, ਨਾ ਸੰਨਿਆਸੀ ਨੇ ਜਵਾਬ ਦਿੱਤਾ, ਨਾ ਉਦਾਸੀ ਨੇ ਜਵਾਬ ਦਿੱਤਾ ਗੁਰਬਾਣੀ ਨੂੰ। ਕੋਈ ਸੱਤੇ ਸੱਤ ਕਹਤਾ, ਹਾਂ ਜੋ ਕਹਿੰਦੇ ਨੇ ਸੱਤ ਨੇ, ਪਰ ਪੰਤਾਲਾ ਉੱਥੇ ਹੀ ਹੈ ਸਭ।
ਪੰਤਾਲਾ ਨਹੀਂ ਆਪਣਾ ਬਦਲਿਆ। ਸਾਨੂੰ ਕੀ ਹੈ ਨਾ ਬਦਲ, ਆਪਾਂ ਨੂੰ ਕੀ ਫਰਕ ਫਰਕ ਪੈਂਦਾ। ਦੱਸਣਾ ਫਰਜ਼ ਸੀ, ਮਨਾਉਣਾ ਫਰਜ਼ ਨਹੀਂ ਸੀ। ਮਨਾਉਣਾ ਤਾਂ ਪਰਮੇਸ਼ਰ ਦਾ ਵੀ ਫਰਜ਼ ਨਹੀਂ ਹੈ, ਮਨਾਉਣਾ ਫਰਜ਼ ਨਹੀਂ ਹੈ ਪਰਮੇਸ਼ਰ ਦਾ। ਪਰਮੇਸ਼ਰ ਦਾ ਫਰਜ਼ ਹੈ ਸਰੀਰ ਨੂੰ ਇਹਨਾਂ ਦੇ ਨੂੰ ਖੁਰਾਕ ਦੇਣੀ ਜਿੰਦਾ ਰੱਖਣ ਵਾਸਤੇ, ਬਸ ਹੋਰ ਨਹੀਂ ਫਰਜ਼। ਪਰ ਆਪਣੇ ਹੱਥੀਂ ਆਪਣਾ ਆਪੇ ਖਾਸ ਆ ਇੱਥੇ ਰਹੇ ਖੁਸ਼ੀ ਹੈ ਇਹਦੀ, ਇਹਦੀ ਖੁਸ਼ੀ ਤੇ ਸੰਸਾਰ 'ਚ ਰਹਿਣਾ ਐਸ਼ ਕਰ ਰਿਹਾ, ਪਰ ਇੱਥੇ ਦਾ ਜਿਹੜਾ ਵਾਤਾਵਰਨ ਹੈ ਉੱਥੇ ਰਹਿਣਾ ਹੀ ਪੈਣਾ। ਜਿਹੜਾ ਹੁਣ ਜਿਹੜੇ ਇਲਾਕੇ 'ਚ ਰਹੂਗਾ ਉੱਥੇ ਦੀ ਗਰਮੀ ਸਰਦੀ ਉਹਨੂੰ ਪਾਈ ਸਹਿਣੀ ਪੈਣੀ। ਜਿਹੜਾ ਬਰਫ਼ 'ਚ ਰਹੂਗਾ ਉੱਥੇ ਉਹਨੂੰ ਹੋ ਜਾ ਮਾਹੌਲ ਸਹਿਣਾ ਪਊ। ਜਿਹੜਾ ਬਹੁਤ ਥੱਲੇ ਰਹੂਗਾ ਦੱਖਣ ਜਾ ਕੇ ਉੱਥੇ ਗਰਮੀ ਬਹੁਤ ਤੇਜ਼ ਹੁੰਦੀ ਹੈ, ਉੱਥੇ ਗਰਮੀ ਝੱਲਣੀ ਪਊ। ਜਿਹੋ ਜਿਹੀ ਜਗ੍ਹਾ ਰਹੇਗਾ ਉਹ ਜਿਹਾ ਵਾਤਾਵਰਨ ਦਾ ਸਹਿਣਾ ਹੀ ਪਊਗਾ। ਹਾਂਜੀ,
ਕੂੜੁ ਸੋਇਨਾ ਕੂੜੁ ਰੂਪਾ ਕੂੜੁ ਪੈਨਣਹਾਰ।
ਜਿਹੜੇ ਪਹਿਨਣਹਾਰ ਨੇ ਉਹ ਵੀ ਕੂੜ ਨੇ। ਕਿ ਅਸੀਂ ਮੰਨ ਲਈਏ ਵੀ ਜਿਹੜਾ ਗੁਰਦੁਆਰਿਆਂ ਤੇ ਸੋਨਾ ਚਾੜਤਾ ਬਣਾ ਕੂੜ ਹੈ ਉਹ। ਜਿਹੜੇ ਗੁੰਬਦ ਨੇ ਸੋਨੇ ਨਾਲ ਢੱਕਿਆ ਹੋਇਆ ਕੂੜ ਹੋ ਗਿਆ। ਕੋਈ ਗੱਲ ਹੈ, ਸਰੀਰ ਵੀ ਤਾਂ ਮਿੱਟੀ ਦਾ ਹੀ ਹੈ। ਜੇ ਸਰੀਰ ਦੇ ਤਾਜ ਪਾਇਆ ਹੋਇਆ ਹੈ, ਪਹਿਨਣਹਾਰ ਹੈ, ਪਹਿਨਣਹਾਰ ਕੌਣ ਹੈ? ਸਰੀਰ। ਆਤਮਾ ਨਹੀਂ ਸੋਨੇ ਦਾ ਤਾਜ ਪਹਿਨਦੀ ਹੈ, ਪਹਿਨਦਾ ਤਾਂ ਸਰੀਰ ਹੈ ਨਾ। ਸਰੀਰ ਕੂੜ ਹੈ, ਕੂੜ ਪਵਿੱਤਰ ਨਹੀਂ ਹੁੰਦਾ ਕਦੇ ਵੀ। ਕੂੜ ਨੂੰ ਪਵਿੱਤਰ ਨਹੀਂ ਕਹਿ ਸਕਦਾ। ਝੂਠ ਕੋਈ ਪਵਿੱਤਰ ਨਹੀਂ, ਕੋਈ ਵੈਰਾਈਟੀ ਝੂਠ ਦੀ ਐਸੀ ਨਹੀਂ ਜਿਹੜੀ ਪਵਿੱਤਰ ਹੋਵੇ। ਪਵਿੱਤਰ ਚੀਜ਼ਾਂ ਤੇ ਕੂੜ ਦਾ ਤੁਸੀਂ ਕੂੜ ਬਣਾਤਾ ਉਹਨਾਂ ਨੂੰ, ਬੇਅਕਲੀ ਨਾਲ ਬਣਾਤਾ, ਨਕਲ ਕੀਤੀ ਉਹਨਾਂ ਧਰਮਾਂ ਦੀ ਜਿਹੜੇ ਧਰਮ ਡੁੱਬੇ ਹੋਏ ਸੀ। ਜਿਹੜੀਆਂ ਮੱਤਾਂ ਜਾਏ ਆਪਣੇ ਖਾਣ ਵਾਲੀਆਂ ਸੀ ਨਾ, ਉਹ ਮੱਤ ਬਣਾਤਾ ਇਹਨੂੰ, ਜਾਏ ਆਪਣੇ ਖਾਏ। ਸਰਪਣੀ ਹੋ ਕੇ ਉਤਰੇ ਜਾਏ ਆਪਣੇ ਖਾਏ, ਉਹ ਮੱਤਾਂ ਉਹ ਨੇ। ਅਸੀਂ ਨਹੀਂ ਸੀ ਇਹ ਕੰਮ ਕਰਨਾ, ਸਾਨੂੰ ਲੋੜ ਹੀ ਨਹੀਂ ਸੀ ਇਹ ਕੰਮ ਦੀ। ਜਿਹਦੀ ਲੋੜ ਸੀ ਉਹ ਛੱਡ ਦਿੱਤਾ, ਜਿਹਦੀ ਨਹੀਂ ਲੋੜ ਸੀ ਉਹ ਫੜ ਲਿਆ। ਲੋੜ ਸੀ ਗੁਰਮਤਿ ਦੀ ਖੋਜਣ ਦੀ, ਲੋੜ ਸੀ ਆਪਣਾ ਅੰਦਰ ਖੋਜਣ ਦੀ। ਗੁਰਮੁਖ ਢੂੰਡ ਢੁੰਡਿੰਦਿਆਂ ਹਰ ਸੱਜਣ ਲੱਧਾ ਰਾਮ ਰਾਜਾ। ਇਹ ਚੀਜ਼ ਦੀ ਲੋੜ ਸੀ, ਉਹ ਤਾਂ ਛੱਡ ਦਿੱਤਾ, ਖੋਜੇ ਛੱਡਤੀ। ਲੱਭਦੇ ਕੀ ਆ? ਕੀ ਲੱਭਦੇ?
ਉਹ ਚੀਜ਼ਾਂ ਲੱਭਦੇ ਨੇ ਜਿਹੜੀਆਂ ਅੰਗਰੇਜ਼ ਨੇ ਰਾਜ ਕਰਕੇ ਲੱਭੀਆਂ, ਦੁਨੀਆ ਦਾ ਧਨ ਇਕੱਠਾ ਕਰ ਲਈਏ, ਜਾਂ ਮੁਸਲਮਾਨਾਂ ਨੇ ਰਾਜ ਕਰਕੇ ਲੱਭੀਆਂ ਨੇ। ਤਖਤੇ ਲਿਆ ਕੇ ਜੜ ਲਏ ਉਹ ਮੰਦਰ ਦੇ। ਜਿਨ੍ਹਾਂ ਨੇ ਫੈਸਲਾ ਕਰਿਆ ਮੰਦਰ ਦੇ ਤਖਤੇ ਗੁਰਦੁਆਰੇ ਨੂੰ ਜੜ ਤੋਂ, ਮੂਰਖ ਸੀਗੇ ਸਾਰੇ, ਮਨਮੁਖ ਸੀ। ਘਟੀਆ ਚੀਨ ਦੇ ਫਿਲਾਸਫੀ ਦੇ ਮੰਦਰ ਦੇ ਤਖਤੇ ਤੁਸੀਂ ਵਧੀਆ ਨੂੰ ਜੜਤੇ। ਇੱਕ ਭਿਖਾਰੀ ਦਾ ਕੁੜਤਾ ਰਾਜੇ ਦੇ ਪਾਤਾ ਲਿਆ ਕੇ ਭਗਤ ਦੇ ਸਿਰ ਤੇ ਤਾਜ ਰੱਖ ਦੇਣਾ ਪਾਪ ਹੈ, ਪਾਪ ਹੈ। ਜੇ ਭਗਤ ਦੀ ਮੂਰਤੀ ਬਣਾ ਕੇ ਵੀ ਸਿਰ ਤੇ ਤਾਜ ਰੱਖ ਲਈ, ਉਹ ਵੀ ਪਾਪ ਹੈ। ਕਿਉਂਕਿ ਜਿਹੜਾ ਤਾਜ ਹੈ ਰਾਜੇ ਵਾਸਤੇ ਕੀ ਲਿਖਿਆ ਹੈ? ਕੂੜ ਰਾਜਾ ਔਰ ਤਪੋ ਰਾਜ ਰਾਜੋ ਨਰਕ। ਰਾਜੋ ਤਾਂ ਨਰਕ ਹੈ, ਕਿ ਨਰਕ ਭੇਜਣਾ ਉਹਨੂੰ? ਭਗਤ ਨੂੰ ਨਰਕ 'ਚ ਭੇਜ ਦੇਣਾ ਤੁਸੀਂ। ਗੁਰਦੁਆਰਿਆਂ ਦੇ ਸੋਨੇ ਦੀ ਕੋਈ ਲੋੜ ਨਹੀਂ ਸੀ। ਇਹ ਨਰਕ ਦਾ ਰਸਤਾ ਹੈ। ਕਨਕ ਕਾਮਣੀ ਹੈਵਰ ਗੈਵਰ ਬਹੁਤ ਦਾਨ ਦਤਾਰਾ।
ਨਰਕ ਘੋਰ ਕਾ ਦੁਆਰਾ।
ਇਹ ਕੀ ਆ ਕੇ ਕੀ ਹੈ ਫਿਰ ਨਰਕ ਘੋਰ ਕਾ ਦੁਆਰਾ। ਇਹੀ ਤਾਂ ਨਰਕ ਘੋਰ ਕਾ ਦੁਆਰਾ ਹੈ। ਉੱਥੇ ਉਹਨਾਂ ਦੇ ਰਿਸ਼ੀ ਮੁਨੀ ਜੰਗਲ ਦੇ ਜਿਹੜੇ ਬਾਹਰੇ ਜਾ ਕੇ ਰਹਿੰਦੇ ਸੀ ਕੁਦਰਤ ਦੇ ਵਿੱਚ। ਹਾਲਾਂਕਿ ਉਹਨਾਂ ਨੂੰ ਵੀ ਗੁਰਬਾਣੀ ਇਨਕਾਰ ਕਰਦੀ ਹੈ ਸੱਚ ਤੋਂ ਤੱਕ ਪਹੁੰਚਣ ਤੇ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਤੋ ਅੰਮ੍ਰਿਤ ਗੁਰ ਤੇ ਪਾਇਆ। ਉਹ ਇਹਨਾਂ ਦਾ ਜੋਗੀ ਚੰਗੇ ਸੀ ਜਿਹੜੇ ਪਿੰਡਾਂ 'ਚ ਨਹੀਂ ਸੀ ਆਉਂਦੇ, ਉਹਨਾਂ ਨੂੰ ਵੀ ਪ੍ਰਾਪਤੀ ਨਹੀਂ ਹੋਈ। ਤੁਹਾਨੂੰ ਕਿਵੇਂ ਪ੍ਰਾਪਤੀ ਹੋਈ? ਪ੍ਰਾਪਤੀ ਨਹੀਂ ਹੋ ਸਕਦੀ ਕੁਛ ਵੀ। ਇਹ ਮਾਰਗ ਨਹੀਂ ਹੈ ਪ੍ਰਾਪਤੀ ਵਾਲਾ, ਨਾਲੇ ਇੱਛਾ ਹੀ ਨਹੀਂ ਪ੍ਰਾਪਤੀ ਵਾਲੀ ਕਿਸੇ ਨੂੰ। ਪਹਿਲਾਂ ਤਾਂ ਇੱਛਾ ਹੋਵੇ ਨਾ, ਪਹਿਲਾਂ ਤਾਂ ਭੁੱਖ ਹੋਵੇ। ਸਾਰੇ ਤਾਂ ਬਿਮਾਰ ਨੇ, ਰੋਟੀ ਕਿਸੇ ਨੇ ਖਾਣੀ ਨਹੀਂ, ਖਾ ਸਕਦਾ ਨਹੀਂ। ਟਾਈਫਾਇਡ ਸਭ ਨੂੰ ਐਸੇ ਸਟੇਜ ਦਾ ਹੋਇਆ ਹੋਇਆ, ਉਹ ਸੂਪ ਵੀ ਨਹੀਂ ਪੀ ਸਕਦੇ, ਲੰਘਦਾ ਹੀ ਨਹੀਂ ਅੰਦਰ। ਜੇ ਪਿਲਾ ਦੋਗੇ ਕਿਸੇ ਨੂੰ ਨੁਕਸਾਨ ਹੋਊ। ਤੇ ਉੱਥੇ ਫਿਰ ਲੰਗਰ ਤੇ ਕੀ ਕਰਾਉਣਾ? ਲੰਗਰ ਤੇ ਉੱਥੇ ਕੀ ਕਰਾਉਣਾ? ਸ਼ਬਦ ਦੇ ਲੰਗਰ ਤੇ ਉੱਥੇ ਕੀ ਕਰਾਉਣਾ? ਸਾਰੇ ਤਾਂ ਮਰੀਜ਼ ਨੇ। ਸ਼ਬਦ ਦਾ ਲੰਗਰ ਉੱਥੇ ਚਾਹੀਦਾ ਜਿੱਥੇ ਕੋਈ ਗਾਹਕ ਹੋਵੇ। ਜੇ ਗਾਹਕ ਹੈ ਕੋਈ ਨਹੀਂ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਹੋਰ।
ਕਹਿੰਦਾ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨ ਖੋਲ। ਜੇ ਰਾਮ ਪਦਾਰਥ ਪਾ ਲਿਆ, ਗਾਂਠ ਨਾ ਖੋਲ, ਚੁੱਪੇ ਕਰ ਜਾ। ਨਹੀਂ ਪਟਣ, ਉਹ ਉੱਥੇ ਚੁੱਪ ਕਰ ਜਾ ਜਿੱਥੇ ਸ਼ਹਿਰ ਨਹੀਂ ਹੈਗਾ। ਨਹੀਂ ਪਾਰਖੂ, ਜਿੱਥੇ ਕਿਸੇ ਨੂੰ ਪਰਖੇ ਨਹੀਂ ਹੈ। ਚਲ ਪਾਰਖ ਵਾਲਾ ਇੱਕ ਵੀ ਹੋਵੇ, ਪਰਖ ਵਾਲਾ ਸ਼ਹਿਰ ਚ, ਉੱਥੇ ਨਾਨਕ ਨੇ ਗਠੜੀ ਖੋਲਤੀ ਆਪਣੀ। ਇੱਕ ਵੀ ਸੀ ਨਾ ਪਾਰਖੂ, ਗਠੜੀ ਖੋਲਤੀ। ਮਲਕ ਭਾਗੋ ਨਹੀਂ ਸੀ, ਭਾਈ ਲਾਲੋ ਦਾ ਥਾ। ਸਾਰਾ ਪਿੰਡ ਮਲਕ ਭਾਗੋ ਨਾਲ, ਉਹਨੇ ਕੀ ਲੈਣਾ, ਉਹਨੂੰ ਭਾਈ ਲਾਲੋ ਕੱਲਾ ਹੀ ਬਥੇਰਾ। ਪਾਰਖੂ ਹੈਗਾ ਸੀ। ਨਹੀਂ ਪਟਣ, ਨਹੀਂ ਪਾਰਖੂ, ਨਹੀਂ ਗਾਹਕ, ਨਹੀਂ ਮੋਲ। ਤੇ ਚਾਰੇ ਚੀਜ਼ਾਂ ਹੈ ਨਹੀਂ, ਪਟਣ ਨਹੀਂ, ਪਾਰਖੂ ਨਹੀਂ, ਗਾਹਕ ਨਹੀਂ, ਔਰ ਉਹਦਾ ਮੁੱਲ ਦੇਣ ਵਾਲਾ ਕੋਈ ਨਹੀਂ, ਉਹ ਗਠੜੀ ਉੱਥੇ ਨਹੀਂ ਖੋਲਣੀ। ਤੇ ਉੱਥੇ ਲੋੜ ਵੀ ਕੀ ਹੈ ਹੁਣ ਇਹ ਗਠੜੀ? ਜੇ ਉੱਥੇ ਖੋਲਣ ਦੀ ਗੱਲ ਕਰੀਏ, ਉਹ ਕਹਿੰਦੇ ਜਿਹੜੀ ਸੰਗਤ ਆਉਂਦੀ ਹੈ ਵੀ ਹਟ ਜੂ। ਠੀਕ ਹੈ, ਪਟਣੇ ਛੱਡ ਜਾਣਗੇ ਸ਼ਹਿਰ ਇਹ ਸਾਰੇ, ਤੇ ਗਾਹਕ ਨਹੀਂ। ਇਹ ਹਾਲਤ ਕਿਉਂ ਪੈਦਾ ਹੋਈ, ਕਦ ਪੈਦਾ ਹੋਈ? ਵਿਚਾਰ ਤਾਂ ਇਸ ਗੱਲ ਦੀ ਕਰਨ ਵਾਲੀ ਹੈ, ਪਲਾਨ ਤਾਂ ਇਸ ਗੱਲ ਦਾ ਕਰਨ ਵਾਲਾ। ਹਰਿਆਣੇ ਦੀ ਕਮੇਟੀ ਚਾਹੇ ਛੇ ਹੋ ਜਾਣ, ਹਰਿਆਣੇ ਦੇ ਵਿੱਚ ਵੀ ਚਾਰ ਹੋ ਜਾਣ, ਤੁਹਾਨੂੰ ਕੀ ਫਰਕ ਪਊਗਾ? ਜੇ ਸਾਰੇ ਇੰਡੀਆ ਦੀ ਇੱਕ ਹੋ ਜਾ ਫਿਰ ਕੀ ਫਰਕ ਪਊਗਾ, ਫਿਰ ਕੀ ਹੋਊਗਾ? ਇਹਦੇ ਨਾਲ ਕੀ ਫਰਕ ਪਊਗਾ? ਇਹ ਤਾਂ ਮਾਇਆ ਦੀ ਲੜਾਈ ਹੈ ਸਿਰਫ। ਸਿੱਖੀ ਦਾ ਇਹਦੇ ਨਾਲ ਕੀ ਸੰਬੰਧ, ਗੁਰੂ ਨੂੰ ਕੀ ਫਰਕ ਪਊਗਾ ਇਹ ਦੱਸੋ। ਗੁਰਮਤਿ ਨੂੰ ਇਹਦੇ ਨਾਲ ਕੀ ਫਰਕ ਪਊਗਾ? ਕੋਈ ਫਰਕ ਨਹੀਂ ਪੈਣਾ। ਤਾਂ ਮਾਇਆ ਦੀ ਲੜਾਈ ਹੈ। ਕਹਿੰਦੇ ਨੇ ਪੈਸਾ ਸਾਡੇ ਥਰੂ ਖਰਚ ਹੋਵੇ, ਸਾਡੀ ਮਰਜ਼ੀ ਨਾਲ ਖਰਚ ਹੋਵੇ। ਕਹਿੰਦੇ ਸਾਡੀ ਮਰਜ਼ੀ ਨਾਲ ਖਰਚ ਹੋਵੇ, ਹੋਰ ਇਹ 'ਚ ਕੀ ਫਰਕ? ਤਾਂ ਉਹਨਾਂ ਦੀ ਆਪਸੀ ਪੈਸੇ ਦੀ ਲੜਾਈ ਹੈ। ਲੜਾਈ ਤਾਂ ਹੈ ਜੇ ਪੈਸਾ ਹੈ। ਜੇ ਪੈਸਾ ਹੀ ਨਾ ਹੁੰਦਾ ਗੁਰਦੁਆਰੇ 'ਚ, ਘੱਟੋ ਘੱਟ ਇਹ ਲੜਾਈ ਤੋਂ ਤਾਂ ਬਚ ਜਾਂਦੇ। ਫਿਰ ਦੇਖਦੇ ਵੀ ਗੁਰਬਾਣੀ ਕੀ ਕਹਿੰਦੀ ਹੈ। ਜਿੰਨਾ ਚਿਰ ਪੈਸਾ ਰੂ ਕਿਸੇ ਨੇ ਧਿਆਨ ਨਹੀਂ ਦੇਣਾ ਗੁਰਬਾਣੀ ਕੀ ਕਹਿੰਦੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹੀ ਪਲਾਨ ਸੀ ਜਿਨ੍ਹਾਂ ਨੇ ਗੁਰਦੁਆਰੇ ਨੂੰ ਜ਼ਮੀਨਾਂ ਲਾਈਆਂ ਨੇ, ਜਾਇਦਾਦਾਂ ਲਾਈਆਂ ਨੇ, ਉਹਨਾਂ ਦਾ ਪਲਾਨ ਕਾਮਯਾਬ ਹੋ। ਅਕਾਲੀ ਫੂਲਾ ਸਿੰਘ ਨੇ ਵਿਰੋਧ ਕੀਤਾ ਸੀ ਵੀ ਇਹ ਕੰਮ ਨਾ ਕਰਿਓ, ਇਹਦੇ ਨਾਲ ਬੇੜਾ ਗਰਕ ਹੋ ਜੂ ਸਿੱਖੀ ਦਾ। ਹੁਣ ਬੇੜਾ ਗਰਕ ਤਾਂ ਸਿੱਖੀ ਦਾ ਕਰਨ ਵਾਲੇ ਸੀ ਕਿ ਰਣਜੀਤ ਸਿੰਘ ਪਲਾਨ ਸੀ ਉਹਨਾਂ ਦਾ ਬੇੜਾ ਗਰਕ ਕਰਨਾ। ਕਹਿੰਦਾ ਮੈਨੂੰ ਕਾਣਾ ਕਹੀ ਜਾਂਦੇ ਨੇ ਇਹ ਮੇਰੇ ਮੂੰਹ ਤੇ ਹੀ, ਮੇਰੀ ਔਲਾਦ ਨੂੰ ਤਾਂ ਇਹਨਾਂ ਰਾਜ ਨਹੀਂ ਕਰਨ ਦੇਣਾ। ਮੈਂ ਔਲਾਦ ਨੂੰ ਸੌਖਾ ਕਰਦਾ ਰਾਜ ਕਰਨਾ ਨਹੀਂ ਪਤਾ ਸੀ ਉਹਨੂੰ, ਕੀ ਪਤਾ ਸੀ ਬਾਅਦ 'ਚ ਕੀ ਹੋਣਾ ਔਲਾਦ ਦਾ।
ਜੇ ਤੂੰ ਸਿੱਖੀ ਦੀ ਜੜ 'ਚ ਤੇਲ ਪਾਉਣਾ, ਤੇਰੀ ਜੜ 'ਚ ਤਾਂ ਫਿਰ ਜੇ ਸਿੱਖੀ ਦੀ ਜੜ 'ਚ ਤੇਲ ਪਾਊਗਾ, ਉਹਦੀ ਜੜ ਆਪਣੀ ਜੜ ਤਾਂ ਤੇਜ਼ਾਬ ਪਾ ਰਿਹਾ, ਫਿਰ ਉਹ ਉਹਦੀ ਜੜ 'ਚ ਕੀ ਪਿਆ? ਤੇਜ਼ਾਬ ਪੈ ਗਿਆ, ਪੈ ਗਿਆ ਨਾ ਪੈ ਗਿਆ। ਉਹ ਕਿਹਨੇ ਪਾਇਆ? ਉਹਨੇ ਪਾਇਆ ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਉਹਦੀ ਜੜ 'ਚ ਗਾਂ ਜਿਹਦੇ ਵਾਸਤੇ ਕੁਛ ਕੀਤਾ ਸੀ, ਉਹਦੀ ਤਾਂ ਜੜੇ ਨਹੀਂ ਰਹੀ, ਜਿਹੜੇ ਚੱਕਦੀ ਉਹਨੇ। ਫੇਰ ਨਹੀਂ ਕਿਸੇ ਨੂੰ ਪਤਾ ਵੀ ਕੀ ਹੋਇਆ, ਇਹ ਨਹੀਂ ਪਤਾ ਵੀ ਕੀ ਹੋਇਆ, ਭਾਣਾ ਕੀ ਵਰਤਿਆ, ਕਿਉਂ ਵਰਤਿਆ। ਉਹ ਵਰਤਿਆ ਉਹਨੇ ਜੋ ਕੀਤਾ ਪਾਇਆ, ਉਹਨੇ ਆਪਣਾ ਕੀਤਾ ਪਾਇਆ ਉਹਨੇ ਜੋ ਕੀਤਾ। ਗੁਰੂ ਘਰ ਤੋਂ ਲੈ ਕੇ ਸਰਦਾਰੀਆਂ ਗੁਰੂ ਘਰ ਨਾਲੇ ਕੀਤਾ ਤੁਸੀਂ, ਗੁਰਮਤਿ ਨੇ ਕੀਤਾ ਤੁਸੀਂ, ਤੁਸੀਂ ਧਰੋ, ਫਿਰ ਹੋਣਾ ਕੀ ਸੀ? ਇਹੀ ਕੁਛ ਹੋਣਾ ਸੀ, ਇਹੀ ਕੁਛ ਹੋਣਾ ਸੀ, ਹੋਰ ਕੀ ਹੁੰਦਾ? ਉਹ ਤਾਂ ਸ਼ਕਤੀਸ਼ਾਲੀ, ਨਾਲੇ ਕਹਿੰਦੇ ਸਰਬ ਸ਼ਕਤੀਮਾਨ ਹੈ, ਉਹ ਸਰਬ ਸ਼ਕਤੀਮਾਨ ਹੈ। ਉਹਦੀ ਤਾਂ ਲਾਠੀ ਜਾਂ ਚੱਲਦੀ ਨਹੀਂ ਕਿਸੇ ਨੂੰ, ਐਵੇਂ ਚੱਲਦੀ ਹੈ, ਸਮਝਣ ਦੀ ਲੋੜ ਹੈ। ਜਿਹੜੀ ਅੱਖ ਨੂੰ ਦੀਂਹਦੀ ਉਹ ਅੱਖੇ ਨਾ ਕੋਈ ਨਹੀਂ।